ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਆਪਾਂ ਮਿਲਦੇ ਹਾਂ ਅੱਜ ਫੇਰ ਇੱਕ ਨਵੀਂ ਵੀਡੀਓ ਦੇ ਨਾਲ, ਜੋ ਕਿ ਇੱਕ ਹੇਅਰ ਸਟਾਈਲ ਵਾਲੇ, ਜੋ ਕਿ ਆਪਾਂ ਇੱਕ ਅੱਜ ਤੁਹਾਨੂੰ ਸਿੰਪਲ ਜਿਹਾ ਜੂੜਾ ਕਰਨਾ ਦੱਸਾਂਗੇ, ਠੀਕ ਆ, ਜੋ ਕਿ ਆਮ ਹੀ Daily routine 'ਚ ਵੀ ਤੁਸੀਂ ਕਰ ਸਕਦੇ ਹੋ, ਠੀਕ ਆ। ਪਹਿਲਾਂ ਆਪਾਂ ਅੱਜ ਸਿਰ ਧੋਤਾ ਸੀ ਤੇ ਚਲੋ ਦੱਸਿਆ ਵੀ ਆਪਾਂ ਉਹ ਜੂੜਾ ਕਰਨ ਲੱਗੇ, ਫਿਰ ਮੈਨੂੰ ਯਾਦ ਆ ਗਿਆ, ਮੈਂ ਕਿਹਾ ਚਲੋ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰਦੇ ਹਾਂ, ਠੀਕ ਆ। ਤੇ ਛੋਟੇ ਵਾਲਾਂ ਦਾ ਕਿ ਜਿਹੜਾ ਸਿੰਪਲ ਜਿਹਾ ਜੂੜਾ ਕਿਵੇਂ ਹੁੰਦਾ, ਠੀਕ ਆ, ਬਹੁਤ ਸੌਖਾ ਹੋ ਜਾਂਦਾ। ਕਈਆਂ ਨੂੰ ਇਹ ਟੈਨਸ਼ਨ ਹੁੰਦੀ ਵੀ ਹਾਏ ਸਾਡੇ ਤਾਂ ਵਾਲ ਛੋਟੇ ਆ, ਵਾਲ ਪਾ ਕੇ ਜੂੜਾ ਹੋਣਾ ਨਹੀਂ, ਬੜਾ ਹੀ ਹੋ ਜਾਂਦਾ ਜੇ। ਜਿਵੇਂ ਹੁਣ ਮੇਰੇ ਵਾਲ ਵੀ ਤੁਹਾਡੇ ਸਾਹਮਣੇ ਹੀ ਆ, ਦੇਖੋ ਛੋਟੇ ਜਿਹੇ ਹੀ ਆ ਬਸ, ਕੋਈ ਜ਼ਿਆਦਾ ਵੱਡੇ ਨਹੀਂ ਹੈਗੇ, ਲੋ ਇੰਨੇ ਹੀ ਆ, ਠੀਕ ਆ। ਤੇ ਮੇਰੇ ਸਿਰ 'ਚ ਤੇਲ ਲੱਗਿਆ ਹੋਇਆ ਕਾਫੀ ਜ਼ਿਆਦਾ, ਅੱਜ ਮੈਂ ਨਹਾਉਣ ਤੋਂ ਪਹਿਲਾਂ ਵਾਹਵਾ ਸਾਰਾ ਤੇਲ ਦਹੀਂ ਵਗੈਰਾ ਲਾ ਲਿਆ ਸੀ, ਠੀਕ ਆ, ਹੇਅਰ ਮਾਸਕ ਜਿਹਾ ਬਣਾ ਕੇ, ਤੇ ਇਸ ਕਰਕੇ। ਤੇ ਪਰ ਜੇਕਰ ਥੋੜ੍ਹੇ ਜਿਹੇ ਵਾਲ ਤੇਲ ਘੱਟ ਲੱਗਿਆ ਹੋਊਗਾ, ਇਹ ਜੂੜਾ ਬਹੁਤ ਸੋਹਣਾ ਹੁੰਦਾ, ਪਰ ਆਪਾਂ ਤੁਹਾਨੂੰ ਇੰਝ ਹੀ ਦੱਸ ਦਿੰਦੇ ਹਾਂ ਅੱਜ, ਠੀਕ ਆ। ਪਹਿਲਾਂ ਕੀ ਕਰਨਾ, ਆਪਾਂ ਵਾਲਾਂ ਨੂੰ ਜਿਹੜਾ ਕਿ ਸਿੱਧਾ ਕਰ ਲੈਣਾ, ਦੇਖੋ ਠੀਕ ਆ, ਸਿੱਧਾ ਕਰ ਲੈਣਾ। ਫਿਰ ਕੀ ਕਰਨਾ, ਇੱਧਰਲੇ ਹੱਥ ਨਾਲ ਆਪਣੇ ਨਾਲ ਸੱਜੇ ਨਾਲ ਐਵੇਂ ਐਵੇਂ ਉੱਪਰ ਨੂੰ ਆਹ ਵਾਲਾ ਐਵੇਂ ਆਪਾਂ ਐਵੇਂ ਵਾਲ ਪਾਉਣੇ। ਆ ਗਿਆ, ਇਹ ਬਣ ਗਿਆ ਸਿੰਪਲ ਜੂੜਾ, ਠੀਕ ਆ। ਇੱਥੇ ਤੁਸੀਂ ਜੂੜੇ ਵਾਲੀ ਪਿੰਸ ਵੀ ਲਗਾ ਸਕਦੇ ਹੋ ਜੇਕਰ ਤੁਹਾਡੇ ਕੋਲੇ ਹੈ, ਠੀਕ ਆ। ਮੈਨੂੰ ਤਾਂ ਹੁਣ ਪਤਾ ਨਹੀਂ ਕਿੱਥੇ ਮੇਰੀਆਂ ਮਿਲੀਆਂ ਹੀ ਨਹੀਂ, ਠੀਕ ਆ। ਫਿਰ ਤੁਸੀਂ ਕੀ ਕਰਨਾ, ਜਿਹੜਾ ਉੱਪਰ ਵਾਲੀ ਆ ਆਹ ਵਾਲੀ ਚੀਜ਼ ਆ, ਇਹਨੂੰ ਆਪਾਂ ਥੋੜ੍ਹਾ ਜਿਹਾ ਰੁਕ ਜਾਓ, ਠੀਕ ਆ। ਹੁਣ ਜਿਹੜਾ ਉੱਪਰ ਵਾਲਾ ਇਹਨੂੰ ਆਪਾਂ ਥੋੜ੍ਹਾ ਜਿਹਾ ਆਹ ਵਾਲੀ ਚੀਜ਼ ਕਰ ਲੈਣਾ, ਠੀਕ ਆ। ਦੇਖੋ ਇਹਦੇ ਨਾਲ ਜੂੜਾ ਥੋੜ੍ਹਾ ਜਿਹਾ ਸੋਹਣਾ ਲੱਗੂਗਾ, ਠੀਕ ਆ। ਜੇਕਰ ਤੁਹਾਡੇ ਕੋਲ ਕੋਈ ਵੀ ਰਬੜ ਬੈਂਡ ਹੈਗਾ, ਜਿਵੇਂ ਆਹ ਵਾਲਾ ਆਪਣੇ ਕੋਲੇ ਤਾਂ ਠੀਕ ਆ, ਜੇਕਰ ਸੋਹਣੇ ਜੂੜੇ ਵਾਲੀਆਂ ਕੋਈ ਪਿੰਸ ਵਗੈਰਾ ਹੈਗੀਆਂ ਤਾਂ ਤੁਸੀਂ ਉਹ ਲਗਾ ਸਕਦੇ ਹੋ ਡੈਕੋਰੇਸ਼ਨ ਵਾਸਤੇ ਉੱਪਰ ਕੋਈ ਬੀਡਸ ਵਗੈਰਾ। ਜੇਕਰ ਨਹੀਂ ਹੈਗਾ ਤਾਂ ਸਿੰਪਲ ਜਿਵੇਂ ਆਹ ਵਾਲਾ ਰਬੜ ਬੈਂਡ ਆ ਮੇਰੇ ਕੋਲ, ਮੈਂ ਐਵੇਂ ਕਰਕੇ ਇਹ ਵਾਲਾ ਚੜਾ ਦੇਖੋ ਹੁਣ ਤੁਸੀਂ ਨੇੜੇ ਛੋਟੇ ਵਾਲਾਂ ਦਾ ਵਧੀਆ ਜੂੜਾ ਹੋ ਗਿਆ ਨਾ, ਇਹ ਬਹੁਤ ਸੋਹਣਾ ਲੱਗਦਾ। ਜੇਕਰ ਅੱਗੋਂ ਵਾਲਾਂ ਦਾ ਕੋਈ ਹੇਅਰ ਸਟਾਈਲ ਕਰਕੇ ਤੁਸੀਂ ਐਵੇਂ ਸਿੰਪਲ ਜੂੜਾ ਕਰੋਗੇ, Daily routine 'ਚ ਵੀ ਕਰ ਸਕਦੇ ਹੋ ਘਰੇ, ਜਿਵੇਂ ਹੁਣ ਕੀ ਗਰਮੀ ਆਪਣੇ ਤੋਂ ਨਾ ਕੁੱਤ ਹੁੰਦੀ ਹੈ ਨਾ ਕੋਈ ਪੋਨੀ ਹੁੰਦੀ ਹੈ, ਤਾਂ ਤੁਸੀਂ ਐਵੇਂ ਕਰ ਸਕਦੇ ਹੋ। ਅੱਜ ਲਈ ਇੰਨਾ ਕਾਫੀ, ਓਕੇ ਬਾਏ।